ਜਿਹੜੀ ਅੱਜ ਦੀ ਦੁਰਦਸ਼ਾ ਹੋਈ ਪਈ ਹੈ ਫਟੇ ਭਾਰਤ ਦੀ, ਸਾਡੇ ਆਪਣੇ ਸ਼ੌਂਕ ਪਿੱਛੇ ਸਾਡੀ ਜਾਨਾਂ ਦੇ ਮਗਰ ਪਏ ਹੋ ਇਨਸਾਨੋਂ, ਬੰਦਾ ਬੰਦੇ ਦੇ ਕੰਮ ਨ ਆਵੇ। ਚਾਈਨਾ ਡੋਰ ਨੇ ਸਾਡੀ ਆਜ਼ਾਦੀ ਖਤਮ ਕਰਤੀ। ਜਾਂ ਤੂੰ ਸਾਨੂੰ ਮਿੱਟੀ ਬਣਾ ਦੇ ਜਾਂ ਮਤ ਬਦਲ ਦੇ ਲੋਕ। ਪਤਾ ਨਹੀਂ ਕਿੰਨੇ ਕੁ ਤੜਫ ਤੜਫ ਕੇ ਪੰਛੀ ਮਰਦੇ ਨੇ। ਵੀ ਚਾਈਨਾ ਦੀ ਡੋਰ ਹਰੇਕ ਬੰਦਾ ਚੱਕੀ ਫਿਰਦਾ ਹੈ, ਪਰ ਧਰਮ ਕਦੇ ਕਿਸੇ ਦਾ ਬੁਰਾ ਨਹੀਂ ਸੋਚਦਾ। ਇਸ ਲਈ ਧਰਮ ਨੂੰ, ਆਪਣੇ ਧਰਮ ਨੂੰ ਮੂਹਰੇ ਰੱਖ ਕੇ ਕਿਸੇ ਦੀ ਬਾਂਹ ਵੱਢ ਗਈ, ਕਿਸੇ ਦਾ ਕੰਨ ਵੱਢਿਆ ਗਿਆ, ਕਿਸੇ ਦੀ ਅੱਖ ਵੱਢ ਗਈ, ਨੁਕਸਾਨ ਹੁੰਦਾ ਹੈ। ਖਤਰਨਾਕ, ਇੰਨੀ ਖਤਰਨਾਕ ਜੀ, ਇਹ ਤਾਂ ਟੁੱਟਦੀ ਵੀ ਨਹੀਂ ਜੀ, ਕਈ ਵਾਰੀ ਪੈਰ 'ਚ ਫਸ ਜਾਵੇ ਜੇ। ਇਹ ਤਾਂ ਜਮੀ ਨੁਕਸਾਨ ਨੁਕਸਾਨ ਤਾਂ ਐਂ ਸਮਝ ਲਓ ਵੀ ਅਸੀਂ ਇੱਕ ਤਰ੍ਹਾਂ ਦੇ ਕੰਚ ਖੰਡਿਆ ਰਹੇ ਹਾਂ ਧਰਤੀ ਤੇ। ਚੰਗਾ ਮੈਸੇਜ ਦੇਣਾ, ਸਮਾਜ ਦੇ ਵਿੱਚ ਸੁਧਾਰ ਕਰਨਾ। ਡੋਰ ਨਾਲ ਪਤੰਗ ਚੜਾਉਂਦੇ ਆ, ਉਹਦੇ ਵਿੱਚ ਬਹੁਤ ਜੀਵ ਫਸ ਜਾਂਦੇ ਨੇ, ਜਾਨਵਰ। ਉਹ ਵਿਚਾਰਾ ਲੜ ਕੇ ਮਰਿਆ ਪਿਆ ਸੀ। ਵੀ ਇਹ ਜਿਹੜੀ ਚਾਈਨਾ ਦੀ ਡੋਰ ਹੈ ਵੀ ਇਹਨੂੰ ਬੰਦ ਹੋਣੀ ਚਾਹੀਦੀ ਹੈ ਇਹ ਬਿਲਕੁਲ। ਇਹਨਾਂ ਦੀ ਵੀ ਜ਼ਿੰਦਗੀ, ਅਸੀਂ ਆਪਣੇ ਸ਼ੌਂਕ ਵਾਸਤੇ, ਸਵਾਰਥ ਵਾਸਤੇ ਕਿੱਡੀ ਬੜੀ ਘਟੀਆ ਕੰਮ ਕਰ ਰਹੇ ਹਾਂ।
ਕਬੂਤਰਾਂ ਦਾ ਦੁੱਖ ਸੁਣੋ ਕਬੂਤਰਾਂ ਦੀ ਆਵਾਜ਼ ਦੇ ਵਿੱਚ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਜਿਵੇਂ ਕਿ ਬਸੰਤ ਰਿਤੂ ਆਉਣ ਵਾਲੀ ਹੈ ਤੇ ਭਵਾਨੀਗੜ੍ਹ ਵਿੱਚ ਪਹਿਲਾਂ ਤੋਂ ਹੀ ਪਤੰਗਾਂ ਉੱਡਣੀਆਂ ਸ਼ੁਰੂ ਹੋ ਗਈਆਂ ਹਨ ਤੇ ਪੁਲਿਸ ਦੁਆਰਾ ਜਿਹੜਾ ਮੁਹਿੰਮ ਚਲਾਇਆ ਜਾ ਰਿਹਾ ਹੈ ਕਿ ਜਿੰਨੇ ਵੀ ਚਾਈਨਾ ਡੋਰ ਇਸਤੇਮਾਲ ਕਰਨ ਵਾਲੇ ਲੋਕੀ ਹਨ, ਉਹਨਾਂ ਤੇ ਸਖਤ ਨਜ਼ਰ ਰੱਖੀ ਜਾ ਰਹੀ ਹੈ। ਡਰੋਨ ਦੇ ਸਹਾਰੇ ਉਹਨਾਂ ਤੇ ਮੁਹਿੰਮ ਚਲਾਇਆ ਜਾ ਰਿਹਾ ਹੈ ਕਿ ਜਿੰਨੇ ਵੀ ਚਾਈਨਾ ਡੋਰ ਇਸਤੇਮਾਲ ਕਰਨ ਵਾਲੇ ਲੋਕੀ ਹੋਣਗੇ, ਉਹਨਾਂ ਤੇ ਐਕਸ਼ਨ ਲਿੱਤਾ ਜਾਵੇਗਾ। ਉੱਥੇ ਹੀ ਉਹਨਾਂ ਨੇ ਇੱਕ ਛੋਟੇ ਜਿਹੇ ਐਕਟ ਦੇ ਸਹਾਰੇ ਲੋਕਾਂ ਨੂੰ ਕਬੂਤਰਾਂ ਦਾ ਦਰਦ ਬਿਆਨ ਕੀਤਾ ਕਿ ਚਾਈਨਾ ਡੋਰ ਇਨਸਾਨਾਂ ਦੇ ਲਈ ਹੀ ਨਹੀਂ ਬਲਕਿ ਜਾਨਵਰਾਂ ਦੇ ਲਈ ਵੀ ਬਹੁਤ ਜ਼ਿਆਦਾ ਘਾਤਕ ਸਾਬਿਤ ਹੋ ਸਕਦੀ ਹੈ ਤੇ ਉਸ ਦੇ ਨਾਲ ਜਾਨਵਰਾਂ ਨੂੰ ਜਾਂ ਫਿਰ ਪੰਛੀਆਂ ਨੂੰ ਜਾਂ ਫਿਰ ਪੰਛੀਆਂ ਨੂੰ ਕਿਸ ਤਰ੍ਹਾਂ ਦਾ ਨੁਕਸਾਨ ਹੋ ਸਕਦਾ ਹੈ, ਤੇ ਉਹਨਾਂ ਨੇ ਇਸ ਛੋਟੇ ਜਿਹੇ ਐਕਟ ਦੇ ਰਾਹੀਂ ਕਬੂਤਰਾਂ ਦਾ ਦਰਦ ਬਿਆਨ ਕੀਤਾ।
ਹਾਂਜੀ, ਕੀ ਨਾਮ ਅੰਕਲ ਤੁਹਾਡਾ?
ਸਾਡਾ ਨਾਮ ਹੈ ਤਰਸੇਮ ਦਾਸ, ਬਾਲ ਮੰਡਲੀ ਭਵਾਨੀਗੜ੍ਹ ਜੀ।
ਅੰਕਲ, ਅਸੀਂ ਦੇਖ ਰਹੇ ਹਾਂ ਤੁਸੀਂ ਅਹ, ਗਲ 'ਚ ਡੋਰ ਪਾਈ ਹੋਈ ਹੈ, ਕੀ ਸੰਦੇਸ਼ ਦੇ ਰਹੇ ਹੋ ਤੁਸੀਂ ਜਿਵੇਂ ਬਸੰਤ ਪੰਚਮੀ ਆ ਰਹੀ ਹੈ ਅੱਗੇ?
ਅਸੀਂ ਸੰਦੇਸ਼ ਦੇ ਰਹੇ ਹਾਂ ਜੀ, ਸਾਡੀ ਬਾਲ ਮੰਡਲੀ ਬਣੀ ਹੈ ਬਹੁਤ ਚਿਰ ਦੀ।
ਜੀ।
ਸਾਡੀ ਸੋਚ ਹੁੰਦੀ ਹੈ ਕਿ ਸੇਵਾ ਕਰਨੀ, ਕੋਈ ਨਾ ਕੋਈ ਚੰਗਾ ਮੈਸੇਜ ਦੇਣਾ, ਸਮਾਜ ਦੇ ਵਿੱਚ ਸੁਧਾਰ ਕਰਨਾ।
ਜੀ। ਜੀ।
ਮੈਂ ਇਹ ਮੈਸੇਜ ਦੇ ਰਿਹਾ ਵੀ ਅਸੀਂ ਆਪਣੇ ਸਵਾਰਥ ਵਾਸਤੇ ਇੱਕ ਚਾਈਨਾ ਦੀ ਡੋਰ ਨੂੰ, ਡੋਰ ਨਾਲ ਪਤੰਗ ਚੜਾਉਂਦੇ ਆ, ਉਹਦੇ ਵਿੱਚ ਬਹੁਤ ਜੀਵ ਫਸ ਜਾਂਦੇ ਨੇ, ਜਾਨਵਰ, ਪੰਛੀ।
ਜੀ। ਹੂੰ। ਹਾਂਜੀ। ਪੰਛੀ। ਜੀ।
ਤੇ ਜਿਨ੍ਹਾਂ ਦਾ ਪਤਾ ਹੁੰਦਾ ਆਪਾਂ ਨੂੰ, ਪੰਛੀ ਤੋਂ ਆਪਾਂ ਕੱਢ ਵੀ ਲੈਂਦੇ ਹਾਂ।
ਹੂੰ।
ਮੈਂ ਇੱਕ ਵਾਰੀ, ਮੇਰੇ ਯਾਦ ਹੈ, ਪੰਛੀ ਪਿਆ ਤੀ ਬਹੁਤ ਖੇਤਾਂ ਦੇ ਵਿੱਚ, ਉਹ ਵਿਚਾਰਾ ਲੜ ਕੇ ਮਰਿਆ ਪਿਆ ਸੀ।
ਜੀ। ਅੱਛਾ ਜੀ।
ਕਿਉਂਕਿ ਮੈਂ ਬੇਨਤੀ ਅਪੀਲ ਕਰਨਾ ਚਾਹੁੰਦਾ ਪੂਰੇ ਭਾਰਤ ਨੂੰ, ਪੰਜਾਬ ਨੂੰ ਵੀ ਇਹ ਜਿਹੜੀ ਚਾਈਨਾ ਦੀ ਡੋਰ ਹੈ ਵੀ ਇਹਨੂੰ ਬੰਦ ਹੋਣੀ ਚਾਹੀਦੀ ਹੈ ਇਹ ਬਿਲਕੁਲ, ਕਿਉਂਕਿ ਇਹ ਜਾਨਵਰ ਨੇ ਜਿਹੜੇ ਜਿਹੜੇ ਜੀਵ ਪੰਛੀ, ਇਹਨਾਂ ਦੀ ਵੀ ਜ਼ਿੰਦਗੀ ਅਸੀਂ ਆਪਣੇ ਸ਼ੌਂਕ ਵਾਸਤੇ, ਸਵਾਰਥ ਵਾਸਤੇ ਕਿੱਡੀ ਬੜੀ ਘਟੀਆ ਕੰਮ ਕਰ ਰਹੇ ਹਾਂ।
ਜੀ। ਹਾਂਜੀ।
ਔਰ ਪ੍ਰਸ਼ਾਸਨ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ।
ਕਿਉਂਕਿ ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਡਰੋਨ ਰਾਹੀਂ ਚੈਕਿੰਗ ਕਰ ਰਿਹਾ ਹੈ ਅੱਜ ਕੱਲ੍ਹ, ਮੁਸਤੈਦ ਆ ਪੂਰਾ।
ਬਹੁਤ ਬਹੁਤ ਵਧੀਆ ਉਪਰਾਲਾ ਜੀ, ਸਲਾਹਣਯੋਗ ਹੈ, ਚੰਗੀ ਗੱਲ ਹੈ। ਬਹੁਤ ਜਿਹੜੇ ਜਿਹੜੇ ਕੰਮ ਇਹ ਕਰ ਰਹੇ ਨੇ ਪੁਲਿਸ ਵਾਲੇ, ਮੈਂ ਤਾਂ ਉਹਨਾਂ ਲਈ ਦੁਆਵਾਂ ਕਰਦਾ ਕਿ ਭਾਈ ਇਹ ਬੇਜ਼ਬਾਨਾਂ ਦੀ ਜਿਹੜੀ ਸੇਵਾ ਕਰ ਰਹੇ ਹੋ, ਉਹ ਕਹਿੰਦੇ ਤਪੋ ਰਾਜ ਰਾਜੋ ਨਰਕ, ਵੀ ਚੰਗੀ ਸੇਵਾ ਕਰਕੇ ਤੁਸੀਂ ਦੁਬਾਰੇ ਇਨਸਾਨ ਦਾ ਜੀਵਨ ਮਿਲ ਜਾਂਦਾ। ਉਹ ਜਿਵੇਂ ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ ਵੀ ਚਾਈਨਾ ਦੀ ਡੋਰ ਹਰੇਕ ਬੰਦਾ ਚੱਕੀ ਫਿਰਦਾ ਹੈ।
ਇਕੱਲੇ ਪੰਛੀ ਨਹੀਂ, ਇਹਦੇ ਨਾਲ ਇਨਸਾਨਾਂ ਨੂੰ ਵੀ ਨੁਕਸਾਨ ਪਹੁੰਚਦਾ ਸੀ। ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿਸੇ ਦਾ ਕੰਨ ਲਹਿ ਜਾਂਦਾ, ਕਿਸੇ ਦੀ ਗਰਦਨ ਤੇ ਡੋਰ ਫਸ ਜਾਂਦੀ ਹੈ, ਕਾਫੀ ਖਤਰਨਾਕ ਹੈ।
ਖਤਰਨਾਕ, ਇੰਨੀ ਖਤਰਨਾਕ ਜੀ, ਇਹ ਤਾਂ ਟੁੱਟਦੀ ਵੀ ਨਹੀਂ ਜੀ, ਕਈ ਵਾਰੀ ਪੈਰ 'ਚ ਫਸ ਜਾਵੇ ਜੇ। ਜਦੋਂ ਚਾਰ ਪੰਜ ਇੱਥੇ ਗੁੱਝਣਾ ਪਈਆਂ ਪਈਆਂ ਹੁੰਦੀਆਂ ਨੇ, ਕਈ ਪੈਰ 'ਚ ਫਸ ਜਾਵੇ, ਇਹ ਤਾਂ ਕਦੇ ਵੀ ਨਹੀਂ ਟੁੱਟਦੀ, ਚਾਰ ਪੰਜ ਤਾਂ ਕਿਤੋਂ ਟੁੱਟਣਗੀਆਂ।
ਜੀ।
ਇਹ ਤਾਂ ਜਮੀ ਨੁਕਸਾਨ ਨੁਕਸਾਨ ਤਾਂ ਐਂ ਸਮਝ ਲਓ ਵੀ ਅਸੀਂ ਇੱਕ ਤਰ੍ਹਾਂ ਦੇ ਕੰਚ ਖੰਡਿਆ ਰਹੇ ਹਾਂ ਧਰਤੀ ਤੇ।
ਸੋ ਤੁਸੀਂ ਇੱਕ ਵੱਖਰੇ ਢੰਗ ਨਾਲ ਨਾਟਕ ਨਾਟਕੀ ਰੂਪਾਂਤਰ ਨਾਲ ਤੁਸੀਂ ਇਹ ਪੇਸ਼ ਕੀਤੀ ਤਾਂ ਕਿ ਲੋਕਾਂ ਨੂੰ ਸਮਝ ਆ ਸਕੇ ਵੀ ਕਿੰਨੀ ਖਤਰਨਾਕ ਹੈ ਡੋਰ ਇਹ।
ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਦੇਖੋ ਸੰਦੇਸ਼ਾ ਦਿੱਤਾ, ਹੁਣ ਬੇਨਤੀ ਕਰਦੇ ਨੌਜਵਾਨਾਂ ਨੂੰ ਵੀ ਵੀਰੋ ਦੇਖੋ ਇਹ ਸੰਦੇਸ਼ਾ ਜਿਹੜਾ ਇਹਨੂੰ ਮੰਨੋ, ਤੇ ਬੇਨਤੀ ਕਰਦੇ ਦੁਕਾਨਦਾਰਾਂ ਨੂੰ ਵੀ ਅੱਗੇ ਵੀ ਤਾਂ ਆਪਾਂ ਰੋਜੀ ਰੋਟੀ ਕਮਾ ਕੇ ਖਾਂਦੇ, ਕਿਹੜਾ ਅੱਗੇ ਡੋਰ ਵੇਚ ਕੇ ਖਾਂਦੇ ਹੈਗੇ ਕਿ ਨਹੀਂ।
ਜੀ
ਇਹਦੇ ਕਰਕੇ ਜਿਹੜੀ ਸਾਡੀ ਪਰੰਪਰਾ ਧਰਮ ਦੀ, ਹਰੇਕ ਬੰਦਾ ਕੋਈ ਨਾ ਕੋਈ ਧਰਮ ਨਾਲ ਜੁੜਿਆ ਹੋਇਆ, ਪਰ ਧਰਮ ਕਦੇ ਕਿਸੇ ਦਾ ਬੁਰਾ ਨਹੀਂ ਸੋਚਦਾ। ਇਸ ਲਈ ਧਰਮ ਨੂੰ, ਆਪਣੇ ਧਰਮ ਨੂੰ ਮੂਹਰੇ ਰੱਖ ਕੇ ਇਹਨਾਂ ਪੰਛੀਆਂ ਬਾਰੇ ਸੋਚੋ। ਜਿਹੜੇ ਬੰਦੇ ਕਿਸੇ ਦੀ ਬਾਂਹ ਵੱਢ ਗਈ, ਕਿਸੇ ਦਾ ਕੰਨ ਵੱਢਿਆ ਗਿਆ, ਕਿਸੇ ਦੀ ਅੱਖ ਵੱਢੀ ਗਈ, ਨੁਕਸਾਨ ਹੁੰਦਾ ਹੈ, ਉਹਨਾਂ ਬਾਰੇ ਸੋਚੋ।
ਜੀ ਜੀ। ਅੰਤ 'ਚ ਇੱਕ ਪੰਛੀ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੋਗੇ, ਇਹੀ ਸੇਮ ਇੱਕ ਐਕਟਿੰਗ ਕਰਕੇ ਜਿਹੜੀ ਤੁਹਾਡੀ ਬਹੁਤ ਸਰਾਹੀ ਜਾ ਰਹੀ ਐਕਟਿੰਗ?
ਐਕਟਿੰਗ ਤਾਂ ਕੀ ਹੈ, ਮੈਂ ਤਾਂ ਐਕਟਿੰਗ ਇੱਕ ਥੋੜ੍ਹਾ ਜਿਹਾ ਗੀਤ ਲਿਖਿਆ ਇੱਕ ਇਨਸਾਨ ਵਾਸਤੇ, ਰੱਬ ਨੂੰ, ਜਿਹੜੀ ਅੱਜ ਦੀ ਦੁਰਦਸ਼ਾ ਹੋਈ ਪਈ ਹੈ ਸਾਡੇ ਭਾਰਤ ਦੀ।
ਹਾਂਜੀ।
ਸਾਡੇ ਭਾਰਤ 'ਤੇ ਬਹੁਤ ਪਿਆਰ ਹੁੰਦਾ ਸੀ, ਬੰਦੇ ਦਾ ਜੀਣ ਨੂੰ ਵੀ ਜੀਅ ਕਰਦਾ ਸੀ।
ਹਾਂਜੀ। ਜੀ।
ਅੱਜ ਕੱਲ੍ਹ ਮਤਲਬ ਕਿ ਇੱਕ ਛੋਟੇ ਜਿਹੇ ਲਫ਼ਜ਼ ਮੈਂ ਗੀਤ ਲਿਖਿਆ ਰੱਬ ਨੂੰ,
ਹਾਂਜੀ, ਸੁਣੋ।
ਤੈਂ ਦਾਤਾ ਸਾਨੂੰ ਬੰਦੇ ਬਣਾਇਆ, ਕਿੰਨਾ ਸੋਹਣਾ ਕਾਜ ਰਚਾਇਆ। ਤੈਂ ਦਾਤਾ ਸਾਨੂੰ ਬੰਦੇ ਬਣਾਇਆ, ਕਿੰਨਾ ਸੋਹਣਾ ਕਾਜ ਰਚਾਇਆ। ਬੰਦਾ ਬੰਦੇ ਦੇ ਕੰਮ ਨ ਆਵੇ, ਬੰਦਾ ਬੰਦੇ ਦੇ ਕੰਮ ਨ ਆਵੇ, ਖਬਰ ਕਿੱਧਰ ਉਲਝੀ ਜਾਵੇ। ਜੀਣਾ ਵੀ ਕੀ ਜੀਣਾ ਇੱਥੇ, ਜੀਣਾ ਵੀ ਕੀ ਜੀਣਾ ਇੱਥੇ, ਦੁਨੀਆ ਬਣ ਗਈ ਨੋਟਾਂ ਦੀ। ਜਾਂ ਤੂੰ ਸਾਨੂੰ ਮਿੱਟੀ ਬਣਾ ਦੇ, ਜਾਂ ਮਤ ਬਦਲ ਦੇ ਲੋਕਾਂ ਦੀ। ਜਾਂ ਤੂੰ ਸਾਨੂੰ ਮਿੱਟੀ ਬਣਾ ਦੇ, ਜਾਂ ਮਤ ਬਦਲ ਦੇ ਲੋਕਾਂ ਦੀ। ਤੂੰ ਮਤ ਬਦਲ ਦੇ ਲੋਕਾਂ ਦੀ, ਤੈਂ ਦਾਤਾ ਸਾਨੂੰ ਬੰਦੇ ਬਣਾਇਆ।